ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸਵੇਰੇ ਇੱਕ ਖਬਰ ਆਈ ਸੀ ਈਡੀ ਦੇ ਹਵਾਲੇ ਤੋਂ, ਦੱਸਿਆ ਜਾ ਰਿਹਾ ਸੀ ਕਿ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀ ਆਪ ਦੇ ਵਿਧਾਇਕ ਦਾ ਦਰਵਾਜ਼ਾ ਖੜਕਾ ਰਹੇ ਨੇ, ਉਹ ਦਰਵਾਜ਼ਾ ਖੋਲ੍ਹ ਨਹੀਂ ਰਹੇ। ਉਹ ਇਹ ਵੀ ਗੱਲ ਕਹਿੰਦੇ ਨੇ ਕਿ ਜਿਹੜੇ ਈਡੀ ਨੇ ਨੋਟਿਸ ਭੇਜੇ ਸੀ ਜਾਂ ਜਿਹੜੇ ਈਡੀ ਦੇ ਦਫ਼ਤਰ ਦੇ ਵਿੱਚੋਂ ਨੋਟਿਸ ਆਏ ਸੀ, ਸਮੇਂ-ਸਮੇਂ ਤੇ ਮੈਂ ਉਹਨਾਂ ਦਾ ਜਵਾਬ ਦਿੱਤਾ ਹੈ, ਲੇਕਿਨ ਬੇਮਤਲਬ ਬੇਵਜ੍ਹਾ ਤੋਂ ਮੈਨੂੰ ਈਡੀ ਮੋਦੀ ਯਾਨੀ ਕਿ ਭਾਰਤੀ ਜਨਤਾ ਪਾਰਟੀ ਦੀ ਸ਼ਹਿ ਤੇ ਤੰਗ ਕਰ ਰਹੀ ਹੈ। ਉਸ ਦੀ ਸਪੋਰਟ ਵੀ ਕੀਤੀ ਸੀ ਰਾਜ ਸਭਾ ਦੇ ਮੈਂਬਰ ਸੰਜੇ ਸਿੰਘ ਨੇ ਆਮ ਆਦਮੀ ਪਾਰਟੀ ਵੱਲੋਂ ਆਪਣੇ ਵਿਧਾਇਕ ਦੀ। ਦੂਸਰੇ ਪਾਸੇ ਪੰਜਾਬ ਦੇ ਵਿੱਚ ਵੀ ਈਡੀ ਦਾ ਖਤਰਾ ਜਿਹੜਾ ਹੈ ਹੁਣ ਪੂਰੀ ਤਰ੍ਹਾਂ ਮੰਡਰਾ ਰਿਹਾ ਹੈ, ਕਿਉਂਕਿ ਕਈ ਵਿਧਾਇਕ ਅਤੇ ਮੰਤਰੀਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਟਾਰਗੇਟ ਕਰੇਗੀ ਈਡੀ, ਕਿਉਂਕਿ ਜਿਸ ਤਰ੍ਹਾਂ ਹੁਣ ਕਾਂਗਰਸ ਪਾਰਟੀ ਦੇ ਕਈ ਨੇਤਾ ਜਿਹੜੇ ਨੇ ਈਡੀ ਦੇ ਸ਼ਿਕੰਜੇ ਥੱਲੇ ਨੇ, ਤਿੰਨ ਤੋਂ ਚਾਰ ਜਿਹੜੇ ਵਿਧਾਇਕ ਨੇ, ਸਾਬਕਾ ਵਿਧਾਇਕ ਜਾਂ ਮੰਤਰੀ ਸੀ, ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਵੀ ਨੇ। ਇਸੇ ਤਰ੍ਹਾਂ ਹਾਲ ਹੋਣ ਵਾਲਾ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦਾ। ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਮਨੀਸ਼ ਸਿਸੋਦੀਆ ਬਾਹਰ ਆਏ ਸੀ, ਉਹਨਾਂ ਨੇ ਆਪਣੇ ਆਪ ਨੂੰ ਦੱਸਿਆ ਕਿ ਮੈਂ ਬੇਦਾਗ ਹਾਂ, ਮੇਰੇ ਤੇ ਕੋਈ ਦੋਸ਼ ਨਹੀਂ। ਜਿਹੜੀ ਈਡੀ ਹੈ ਜਾਂ ਵਿਜੀਲੈਂਸ ਬਿਊਰੋ ਹੈ, ਸੀਬੀਆਈ ਹੈ, ਉਹ ਭਾਰਤੀ ਜਨਤਾ ਪਾਰਟੀ ਦੇ ਇਸ਼ਾਰਿਆਂ ਤੇ ਕੰਮ ਕਰਦੀ ਹੈ। ਹੁਣ ਅਮਾਨਤੁੱਲਾ ਖਾਨ ਜਿਹੜੇ ਨੇ, ਜਿਨ੍ਹਾਂ ਦੇ ਸਵੇਰੇ ਘਰੇ ਈਡੀ ਦਾ ਛਾਪਾ ਪਿਆ, ਉਹਨਾਂ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਉਹਨਾਂ ਨੇ ਇਹ ਕਹਿ ਕੇ ਟਾਲ ਦਿੱਤਾ ਕਿ ਮੇਰੀ ਸਾਸੂ ਮਾਂ ਜਿਹੜੀ ਹੈ ਉਹਨਾਂ ਨੂੰ ਕਾਫੀ ਲੰਮੇ ਸਮੇਂ ਤੋਂ ਕੈਂਸਰ ਦੇ ਨਾਲ ਪੀੜਤ ਹੈ, ਪਿਛਲੇ ਪੰਜਾਂ ਦਿਨਾਂ ਦੇ ਪਹਿਲਾਂ ਉਹਨਾਂ ਦਾ ਆਪਰੇਸ਼ਨ ਹੋਇਆ ਸੀ, ਉਹ ਬੈੱਡ ਰੈਸਟ ਤੇ ਹੈ, ਇਸ ਲਈ ਮੈਂ ਦਰਵਾਜ਼ਾ ਨਹੀਂ ਖੋਲ੍ਹ ਸਕਦਾ। ਜਿਹੜੀ ਤੁਸੀਂ ਗੱਲ ਕਰਦੇ ਹੋ ਮੇਰੇ ਨਾਲ ਕਰ ਲਓ, ਨੋਟਿਸ ਦਿਓ, ਮੈਂ ਨੋਟਿਸ ਦਾ ਤੁਹਾਨੂੰ ਜਵਾਬ ਦਿਆਂਗਾ। ਲੇਕਿਨ ਅੱਜ ਹੁਣ ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਹੈ ਕਿ ਅਮਾਨਤੁੱਲਾ ਖਾਨ ਨੂੰ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ ਹੈ। ਹੁਣ ਦੇਖਣਾ ਹੋਵੇਗਾ ਕਿ ਉਹ ਅਰਵਿੰਦ ਏਜਰੀ ਕੇਜਰੀਵਾਲ ਦੇ ਪਿੱਛੇ ਜਾਣਗੇ, ਕਿ ਉਹਨਾਂ ਤੇ ਅਰਵਿੰਦ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਅਤੇ ਸੁਪਰੀਮੋ ਨੇ, ਕਿ ਉਹਨਾਂ ਵਾਂਗੂ ਉਹਨਾਂ ਤੇ ਵੀ ਕੇਸ ਚੱਲੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਲੱਖ ਲਾਈਵ ਹੋਣ ਦੇ ਬਾਵਜੂਦ ਵੀ, ਕਿਉਂਕਿ ਅਮਾਨਤੁੱਲਾ ਖਾਨ ਅੱਜ ਲਾਈਵ ਹੋਏ ਸਵੇਰੇ ਲਗਭਗ ਪੰਜ ਮਿੰਟ ਲਗਾਤਾਰ ਉਹਨਾਂ ਨੇ ਬੁਰਾਈ ਕੀਤੀ, ਉਹਨਾਂ ਨੇ ਦੋਸ਼ ਲਾਏ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਮੰਤਰੀ ਤੇ, ਅਤੇ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਅਫਸਰਸ਼ਾਹੀ ਹੈ ਉਹ ਭਾਰਤੀ ਜਨਤਾ ਪਾਰਟੀ ਦੇ ਅਧੀਨ ਹੈ ਅਤੇ ਇਹਨਾਂ ਦੇ ਇਸ਼ਾਰਿਆਂ ਉੱਤੇ ਕੰਮ ਕਰ ਰਹੀ ਹੈ। ਮੇਰੇ ਜਿਹੜੇ ਨੋਟਿਸ ਦਿੱਤੇ ਸੀ ਈਡੀ ਨੇ, ਉਹਨਾਂ ਦਾ ਮੈਂ ਜਵਾਬ ਦਿੱਤਾ ਹੈ, ਲੇਕਿਨ ਮੇਰਾ ਕੋਈ ਕਸੂਰ ਨਹੀਂ ਹੈ। ਮੇਰੀ ਸਾਸੂ ਮਾਂ ਜਿਹੜੀ ਹੈ ਉਹ ਕਾਫੀ ਲੰਮੇ ਸਮੇਂ ਤੋਂ ਕੈਂਸਰ ਤੋਂ ਪੀੜਤ ਹੈ, ਪੰਜ ਦਿਨ ਪਹਿਲਾਂ ਉਹਨਾਂ ਦਾ ਆਪਰੇਸ਼ਨ ਹੈ, ਉਹ ਬੈੱਡ ਰੈਸਟ ਤੇ ਹੈ, ਲੇਕਿਨ ਫਿਰ ਵੀ ਵਾਰ-ਵਾਰ ਮੈਨੂੰ ਈਡੀ ਜਿਹੜੀ ਹੈ ਤੰਗ ਕਰ ਰਹੀ ਹੈ, ਅਮਾਨੁੱਲਾ ਖਾਨ ਨੇ ਇਹ ਕਿਹਾ ਸੀ। ਲੇਕਿਨ ਅੱਜ ਅਮਾਨੁੱਲਾ ਖਾਨ ਨੂੰ ਜਿਹੜਾ ਹੈ ਪੁਲਿਸ ਅਤੇ ਈਡੀ ਨੇ ਗ੍ਰਿਫਤਾਰ ਕਰ ਲਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬੜਾ ਵੱਡਾ ਮੁਕੱਦਮਾ ਚੱਲੇਗਾ। ਕਿਹੜੇ-ਕਿਹੜੇ ਦੋਸ਼ ਈਡੀ ਨੇ ਦਾਇਰ ਕੀਤੇ ਨੇ, ਕਿਉਂ ਗ੍ਰਿਫਤਾਰ ਕੀਤਾ ਹੈ, ਇਹ ਬਸ ਸ਼ਾਮ ਨੂੰ ਜਿਹੜਾ ਹੈ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗ ਜਾਵੇਗਾ।